ਫਿਰ ਦੁੱਖ ਜਿਹੜੇ ਕਲੇਸ਼ ਅੰਦਰ ਡੇਰਾ ਲਾਈ ਬੈਠੇ ਸੀ, ਉਹ ਡੇਰਾ ਗੁਰੂ ਜੀ ਨੇ ਤੋੜ ਦਿੱਤਾ, ਉਹ ਡੇਰਾ ਗੁਰੂ ਜੀ ਨੇ ਭੰਨ ਦਿੱਤਾ। ਜਦੋਂ ਅਸੀਂ ਉਹਦੇ ਚਰਨਾਂ ਨਾਲ ਜੁੜਦੇ ਆ ਨਾ, ਤਾਂ ਫਿਰ ਕੀ ਹੁੰਦਾ ਹੈ? ਫਿਰ ਹੌਲੀ ਹੌਲੀ ਉਹਦੇ ਘਰ ਦੇਰ ਹੋ ਸਕਦੀ ਆ, ਪਰ ਹਨੇਰ ਨਹੀਂ ਹੁੰਦਾ। ਆਖੋ ਸਤਨਾਮ। ਹਰ ਹਰ ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਉਹ ਸਾਰੇ ਜੀਵ ਆਤਮਿਕ ਆਨੰਦ ਮਾਣਦੇ ਹਨ ਤੇ ਜਿਨ੍ਹਾਂ ਉੱਤੇ ਮਾਲਕ ਨੇ ਇਹ ਕਿਰਪਾ ਕੀਤੀ ਹੈ, ਹਰ ਹਰ ਪ੍ਰਭ ਕਿਰਪਾ ਧਾਰੀ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਦੇ ਆ, ਫਿਰ ਕੀ ਹੁੰਦਾ ਹੈ? ਸੰਤ ਹੋ ਸੁਖ ਹੋਆ ਸਭ ਥਾਈ। ਫਿਰ ਉਸ ਮਨੁੱਖ ਨੂੰ ਸਭ ਥਾਵਾਂ ਤੇ ਸੁੱਖ ਹੀ ਸੁੱਖ ਪ੍ਰਤੀਤ ਹੋਣ ਲੱਗ ਪੈਂਦਾ ਹੈ। ਪਾਰ ਬ੍ਰਹਮਾ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਜਿਸ ਮਨੁੱਖ ਨੂੰ ਇਹ ਵਿਸ਼ਵਾਸ ਹੋ ਜਾਂਦਾ ਹੈ, ਇਹ ਯਕੀਨ ਹੋ ਜਾਂਦਾ ਹੈ ਕਿ ਪਾਰ ਬ੍ਰਹਮ ਪੂਰਨ ਪਰਮੇਸ਼ਵਰ ਸਭ ਥਾਵਾਂ ਵਿੱਚ ਮੌਜੂਦ ਹੈ, ਫਿਰ ਇਦਾਂ ਬਾਣੀ ਸਾਡੀ ਚਿੰਤਾ ਮਿਟਾਉਂਦੀ ਹੈ, ਗੁਰੂ ਜੀ ਦੀ ਬਾਣੀ। ਉਸ ਤੋਂ ਬਾਅਦ ਕੀ ਕਹਿੰਦੇ ਆ ਸਤਿਗੁਰੂ ਜੀ? ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ, ਫਿਰ ਧੁਰ ਕੀ ਬਾਣੀ ਆਈ। ਫਿਰ ਧੁਰ ਦਰਗਾਹੋਂ ਆਈ ਹੋਈ ਬਾਣੀ, ਕਿਉਂਕਿ ਇਹ ਕਿਸੇ ਆਮ ਬੰਦੇ ਦੀ ਨਹੀਂ। ਇਹ ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ, ਕਿ ਜੋ ਮੈਨੂੰ ਪਰਮਾਤਮਾ ਵੱਲੋਂ ਸੁਣਾਈ ਦਿੱਤਾ ਉਹ ਮੈਂ ਜਗਤ ਨੂੰ ਦੱਸਿਆ, ਉਹ ਮੈਂ ਦੁਨੀਆ ਨੂੰ ਦੱਸਿਆ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਫਿਰ ਉਹਨੇ ਆਪਣੀ ਸਾਰੀ ਚਿੰਤਾ ਸੀ ਜਿਹੜੀ ਉਹ ਦੂਰ ਕਰ ਲਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਉਹ ਮਨੁੱਖ ਸਦਾ ਫਿਰ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਨਾਮ ਨੂੰ ਹਮੇਸ਼ਾ ਉਚਾਰਦਾ ਰਹਿੰਦਾ ਹੈ ਤੇ ਗੁਰੂ ਜੀ ਦੇ ਗੁਣਾਂ ਨੂੰ ਚੇਤੇ ਰੱਖਦਾ ਹੈ, ਕਿਉਂਕਿ ਇੱਕ ਪਰਮਾਤਮਾ ਹੀ ਹੈ ਜਿਹੜਾ ਇੱਥੇ ਤੇ ਉੱਥੇ ਸਾਡੀ ਰੱਖਿਆ ਕਰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਹੈ, ਇੱਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਤੇ ਉੱਥੇ ਭਾਵ ਲੋਕ ਤੇ ਪਰਲੋਕ ਵਿੱਚ, ਇੱਥੇ ਵੀ ਉਹਦੇ ਹੁਕਮ ਵਿੱਚ ਆ ਸਾਰਾ ਕੁਝ। ਜਿਨ੍ਹਾਂ ਨੇ ਉਹਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਪਰੋ ਲਿਆ, ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ, ਫਿਰ ਸਾਡੇ ਕਾਰਜ ਹੋਏ। ਹਿਰਦੇ 'ਚ ਨਾਮ ਪਰੋਣਾ ਕੀ ਹੈ? ਭਾਵ ਹਮੇਸ਼ਾ ਸ਼ੁਕਰਾਨੇ 'ਚ ਰਹਿਣਾ। ਹਰ ਜਿਹੜੀ ਸਰੀਰ ਦੀ ਕਿਰਿਆ ਹੈ ਦੇਖੋ, ਉਹਦੇ ਉਹਦੀ ਕਿਰਪਾ ਨਾਲ ਚੱਲ ਰਹੀ ਹੈ। ਮੈਂ ਕਹਿੰਦਾ ਕੋਈ ਵੀ ਅਸੀਂ ਕਿਰਿਆ ਕਰਦੇ ਆ ਨਾ, ਕਿਰਿਆ ਕਰਮ, ਸਾਡੇ ਹੱਥ ਪੈਰ ਅੰਗ ਪੈਰ ਬਾਹਰ ਅੰਦਰ ਜਾਣਾ ਸਭ ਕੁਝ, ਥੋੜਾ ਜਿਹਾ ਵੀ ਨੁਕਸ ਪੈ ਜਾਏ ਪੰਜ ਮਿੰਟ ਬੰਦੇ ਤੋਂ ਬਰਦਾਸ਼ਤ ਨਹੀਂ ਹੁੰਦਾ। ਇੱਕ ਪੇਟ ਹੈ, ਅੰਦਰ ਕਿੰਨਾ ਕੁਛ ਹੈ, ਇੱਕ ਵਾਰੀ ਦਰਦ ਉੱਠ ਖੜੇ ਪੇਟ ਦੇ ਵਿੱਚ, ਪੰਜ ਮਿੰਟ 'ਚ ਬੰਦੇ ਨੂੰ ਤਰੇਲੀਆਂ ਆ ਜਾਂਦੀਆਂ ਨੇ। ਚੱਲ ਰਿਹਾ ਨਾ ਤਾਂ ਉਹਦੀ ਕਿਰਪਾ ਨਾਲ ਚੱਲ ਰਿਹਾ ਕਿਰਿਆ। ਕਿਤੇ ਮਾਫ ਕਰਨਾ ਬੰਨ ਹੀ ਪੈ ਜੇ ਨਾ ਥੋੜਾ ਜਿਹਾ, ਤੇ ਬੰਦੇ ਦੀ ਮੌਤ ਹੋਣ ਵਾਲੀ ਹੋ ਜਾਂਦੀ ਹੈ, ਬੰਦਾ ਕੁਰਲਾ ਉੱਠਦਾ ਹੈ। ਇਹ ਕਿਰਿਆ ਵੀ ਉਹਦੀ ਰਹਿਮਤ ਨਾਲ ਸਰੀਰ ਚੱਲ ਰਿਹਾ ਹੈ। ਵੀ ਹਰ ਵੇਲੇ ਹਰ ਵੇਲੇ ਉਹਦੇ ਸ਼ੁਕਰਾਨੇ 'ਚ ਰਹਿ ਕਿ ਹੱਥ ਪੈਰ ਬਾਹਾਂ ਅੱਖਾਂ ਨੱਕ ਵਾਸ਼ਨਾ, ਆ ਰੇਸ਼ਾ ਵੀ ਹੈ ਨਾ, ਰੇਸ਼ਾ ਵੀ ਅੰਦਰ ਜਮਾ ਹੋ ਜੇ ਛਾਤੀ ਤੇ ਨਾ ਨਿਕਲੇ ਤਾਂ ਛਾਤੀ ਜਕੜੀ ਜਾਂਦੀ ਹੈ, ਬੰਦੇ ਨੂੰ ਸਾਹ ਨਹੀਂ ਆਉਂਦਾ। ਇਹ ਵੀ ਸਾਰਾ ਸਿਸਟਮ ਇਹ ਪਰਮੇਸ਼ਵਰ ਨੇ ਬਣਾਇਆ ਹੋਇਆ ਹੈ। ਜਿੰਨੀ ਕਿਰਿਆ ਸਰੀਰ ਦੀ ਚੱਲਦੀ ਹੈ, ਸੁਣਿਆ ਸੀ ਨਾ ਨੌ ਸੌ ਤੇਰਾਂ ਅੰਗ ਤੇ ਵੀ ਸਭ ਕੁਝ ਉਹ ਪਰਮਾਤਮਾ ਨੇ ਦਿੱਤਾ ਹੋਇਆ, ਇਹ ਵੀ ਲਿਖਿਆ ਹੈ, ਕਦੇ ਪੜ੍ਹਿਓ ਗੁਰਬਾਣੀ ਵਿੱਚ, ਉਹ ਸ਼ਬਦ ਆਪਾਂ ਵਿਚਾਰਿਆ ਹੋਇਆ। ਸਾਧ ਸੰਗਤ ਜੀ, ਇਹ ਸਰੀਰ ਜੇ ਕੁਝ ਨਹੀਂ ਦੁਖ ਰਿਹਾ ਤਾਂ ਚੱਲ ਰਿਹਾ ਹੈ, ਬਹੁਤ ਕੁਛ ਇਹਦੇ ਅੰਦਰ ਹੈ। ਇਦਾਂ ਹੀ ਅੰਦਰ ਮਾਤਾ ਦੇ ਪੇਟ 'ਚ ਰੱਖਿਆ ਤੇ ਬਾਹਰ ਵੀ ਉਹੀ ਰੱਖ ਰਿਹਾ, ਪਰ ਭਰੋਸਾ ਕਿਉਂ ਖਤਮ ਹੋ ਜਾਂਦਾ? ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ। ਰੋਜ਼ ਪੜ੍ਹਦੇ ਆ ਨਾ ਆਪਾਂ ਆਨੰਦ ਸਾਹਿਬ ਦੀ ਬਾਣੀ ਵਿੱਚ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ। ਜਿਹੜੇ ਪ੍ਰਮਾਤਮਾ ਨੇ ਮਾਤਾ ਦੇ ਪੇਟ ਵਿੱਚ ਸਾਨੂੰ ਰੱਖਿਆ ਕੀਤੀ ਅੱਗ ਦੇ ਵਿੱਚ, ਤੇ ਫਿਰ ਬਾਹਰ ਵੀ ਉਹ ਕਰ ਰਿਹਾ ਪ੍ਰਮਾਤਮਾ।
ਪ੍ਰਭ ਸਤਿਗੁਰ ਦੀਨ ਦਿਆਲਾ, ਉਹਨੇ ਸਾਡੇ ਗਰੀਬਾਂ ਉੱਤੇ ਦਇਆ ਕੀਤੀ ਹੋਈ ਹੈ, ਸਾਡੇ 'ਚ ਕੋਈ ਪਾਵਰ ਨਹੀਂ। ਥੋੜਾ ਜਿਹਾ ਵੀ ਇੱਕ ਅੰਗ ਕਿਤੇ ਵੀ ਥੋੜੀ ਜੀ ਦਰਦ ਹੋਣ ਲੱਗ ਪਏ ਤੇ ਫਿਰ ਸਾਨੂੰ ਡਾਕਟਰ ਕੋਲ ਜਾਣਾ ਪੈਂਦਾ, ਭਾਵ ਨਹੀਂ ਨਹੀਂ ਝੱਲਿਆ ਜਾਂਦਾ। ਹਰ ਵੇਲੇ ਹਰ ਨਾਮ ਹਿਰਦੈ ਪਰੋਇਆ ਵੀ ਹਿਰਦੇ 'ਚ ਪਰੋ ਕੇ ਰੱਖ, ਹਰ ਵੇਲੇ ਤੂੰ ਸ਼ੁਕਰਾਨੇ ਵਿੱਚ ਰਹਿ। ਆਖੋ ਸਤਨਾਮ। ਦਾਸ ਆਪਣੇ ਆਪ ਰਾਖੇ, ਕਿਉਂ ਘੌਲ ਕਰਦਾ ਉਹਦੇ ਚਰਨਾਂ ਵਿੱਚ ਆਉਣ ਲਈ, ਉਹ ਜਿਹਨੇ ਸਭ ਕੁਝ ਤੈਨੂੰ ਦੇ ਰੱਖਿਆ, ਜਿਹਨੇ ਤੈਨੂੰ ਸੰਭਾਲ ਰੱਖਿਆ, ਜਿਹਨੇ ਤੇਰੇ ਤੇ ਏਡੀ ਵੱਡੀ ਰਹਿਮਤ ਕੀਤੀ ਹੈ। ਪ੍ਰਭ ਸਤਿਗੁਰ ਦੀਨ ਦਿਆਲਾ, ਉਹਨੇ ਸਾਡੇ ਗਰੀਬਾਂ ਉੱਤੇ ਦਇਆ ਕੀਤੀ ਹੈ, ਆਪਣੇ ਦਾਸਾਂ ਦੀ ਉਹ ਫਿਰ ਰੱਖਿਆ ਕਰਦਾ ਹੈ। ਦਾਸ ਆਪਣੇ ਆਪ ਰਾਖੇ। ਇਹ ਤਾਂ ਸੁਭਾਵਿਕ ਹੀ ਹੈ ਨਾ ਵੀ ਜਿਹਨੂੰ ਅਸੀਂ ਪ੍ਰੇਮ ਕਰਦੇ ਹਾਂ ਉਹ ਸਾਨੂੰ ਵੀ ਕਰਦਾ ਹੈ। ਪ੍ਰੇਮ ਨਾਲ ਜੋ ਬੰਦਾ ਵਿਚਰਦਾ ਹੈ ਉਹਨੂੰ ਲੋਕ ਦੁਨੀਆ ਵੀ ਪ੍ਰੇਮ ਕਰਦੀ ਹੈ। ਇਸ ਤਰ੍ਹਾਂ ਗੁਰੂ ਨਾਲ ਜਦੋਂ ਤੂੰ ਪ੍ਰੇਮ ਕਰੇਗਾ ਤਾਂ ਗੁਰੂ ਤਾਂ ਗੁਰੂ ਦਾ ਤਾਂ ਬਿਰਦ ਹੀ ਹੈ ਵੀ ਪਿਆਰ ਪ੍ਰੇਮ ਕਰਨਾ। ਆਖੋ ਸਤਨਾਮ। ਦਾਸ ਆਪਣੇ ਆਪ ਰਾਖੇ, ਆਪਣੇ ਸੇਵਕਾਂ ਦੀ ਆਪ ਉਹ ਪਰਮਾਤਮਾ ਰੱਖਿਆ ਕਰਦਾ ਤੇ ਸੇਵਕ ਗਿਲਾ ਵੀ ਨਹੀਂ ਕਰਦਾ। ਦੁੱਖ ਆ ਵੀ ਜਾਏ ਨਾ ਤਾਂ ਵੀ ਉਹ ਸ਼ੁਕਰਾਨੇ 'ਚ ਹੀ ਰਹਿੰਦਾ ਹੈ। ਘਟ ਘਟ ਸ਼ਬਦ ਸੁਭਾਖੇ, ਪਰ ਸੇਵਕਾਂ ਨੂੰ ਇਹ ਨਿਸ਼ਚਾ ਰਹਿੰਦਾ ਹੈ, ਵਿਸ਼ਵਾਸ ਰਹਿੰਦਾ ਹੈ, ਭਰੋਸਾ ਰਹਿੰਦਾ ਹੈ ਕਿ ਮਾਲਕ ਹਰੇਕ ਸਰੀਰ ਵਿੱਚ ਆਪ ਹੀ ਬਚਨ ਬੋਲ ਰਿਹਾ ਹੈ। ਗੁਰ ਕੇ ਚਰਨ ਉੱਪਰ ਬਲ ਜਾਈ, ਮੈਂ ਆਪਣੇ ਗੁਰੂ ਜੀ ਦੇ ਚਰਨਾਂ ਤੋਂ ਬਲਿਹਾਰ ਜਾਂਦਾ ਹਾਂ, ਮੈਂ ਸਦਕੇ ਜਾਂਦਾ ਹਾਂ। ਦਿਨ ਸਰੈਣ ਸਾਸ ਸਾਸ ਸੰਭਾਲੀ ਪੂਰਨ ਸਭਨੀ ਥਾਈ। ਗੁਰੂ ਦੀ ਕਿਰਪਾ ਨਾਲ ਮੈਂ ਆਪਣੇ ਹਰੇਕ ਸਾਹ ਦੇ ਨਾਲ ਦਿਨ ਰਾਤ ਉਸ ਪਰਮਾਤਮਾ ਨੂੰ ਯਾਦ ਕਰਦਾ ਰਹਿੰਦਾ ਹਾਂ, ਜੋ ਸਭਨਾ ਥਾਵਾਂ ਵਿੱਚ ਭਰਪੂਰ ਹੈ, ਜੋ ਸਭ ਥਾਂ ਰਮਿਆ ਹੋਇਆ ਹੈ। ਕਰਤੇ ਹੋ ਰਿਹਾ ਨਾ, ਬਸ ਸਾਨੂੰ ਜੋ ਸਾਨੂੰ ਮਿਲ ਰਿਹਾ ਉਹ ਦਿਸਦਾ ਨਹੀਂ, ਸਾਨੂੰ ਜੋ ਨਹੀਂ ਮਿਲਿਆ ਉਹ ਦਿਸ ਰਿਹਾ। ਤੰਦਰੁਸਤੀ ਨਾ ਹੋਵੇ ਨਾ, ਇੱਕ ਮੈਂਬਰ ਵੀ ਤੰਦਰੁਸਤ ਨਾ ਹੋਵੇ, ਆਪਾਂ ਪਤਾ ਉਦੋਂ ਕੀ ਅਰਦਾਸ ਕਰਦੇ ਹਾਂ, ਬਸ ਕੁਝ ਵੀ ਨਹੀਂ ਚਾਹੀਦਾ ਪ੍ਰਮਾਤਮਾ ਕੱਲੀ ਤੰਦਰੁਸਤੀ ਦੇ ਦੇ। ਪਰ ਜਦੋਂ ਕੱਲੀ ਤੰਦਰੁਸਤੀ ਹੁੰਦੀ ਆ ਫੇਰ ਬੰਦਾ ਕਹਿੰਦਾ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ, ਗਿਲੇ ਕਰਦਾ ਰਹਿੰਦਾ। ਕਈ ਵਾਰੀ ਤੁਸੀਂ ਸੁਣਿਆ ਕਿ ਸਭ ਤੋਂ ਵੱਡੀ ਦਾਤ ਹੈ ਜੇ ਪ੍ਰਮਾਤਮਾ ਤੰਦਰੁਸਤੀ ਦੇ ਦੇ।
ਤੈਨੂੰ ਛਕਣ ਲਈ ਪ੍ਰਸ਼ਾਦਾ ਦੇ ਰਿਹਾ ਹੈ ਪਰਮਾਤਮਾ, ਸੁਬਾਹ ਸ਼ਾਮ ਦਾ ਤੈਨੂੰ ਪ੍ਰਸ਼ਾਦਾ ਮਿਲ ਰਿਹਾ, ਸਰੀਰ ਤੰਦਰੁਸਤ ਹੈ ਤਾਂ ਠੀਕ ਹੈ, ਬਾਕੀ ਉਹ ਮਾਲਕ ਦੀ ਰਜ਼ਾ ਹੈ। ਦਿਨ ਸਰੈਣ ਸਾਥ ਸਾਥ ਸੰਭਾਲੀ ਪੂਰਨ ਸਭਨੀ ਥਾਈ। ਇਸ ਤਰ੍ਹਾਂ ਗੁਰੂ ਦੀ ਕਿਰਪਾ ਨਾਲ ਮੈਂ ਆਪਣੇ ਹਰੇਕ ਸਾਹ ਦੇ ਨਾਲ ਦਿਨ ਰਾਤ ਉਸ ਪਰਮਾਤਮਾ ਨੂੰ ਯਾਦ ਕਰਦਾ ਰਹਿੰਦਾ ਹਾਂ, ਉਹਦੇ ਗੁਣਾਂ ਨੂੰ ਯਾਦ ਕਰਦਾ ਰਹਿੰਦਾ ਹਾਂ, ਮੈਂ ਉਹਦਾ ਸ਼ੁਕਰਾਨਾ ਕਰਦਾ ਰਹਿੰਦਾ ਹਾਂ, ਜੋ ਸਭਨਾ ਥਾਵਾਂ ਵਿੱਚ ਭਰਪੂਰ ਹੈ, ਜੋ ਹਰ ਥਾਂ ਰਮਿਆ ਹੋਇਆ ਹੈ। ਘਟ ਘਟ ਮੈਂ ਹਰ ਜੂ ਬਸੈ। ਸੰਤਨ ਕਹਿਓ ਪੁਕਾਰ। ਆਪ ਸਹਾਈ ਹੋਇਆ, ਆਪ ਸਹਾਈ ਹੋਆ। ਜਦੋਂ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਆਪ ਮਦਦਗਾਰ ਬਣ ਜਾਂਦਾ ਹੈ, ਸੱਚੇ ਦਾ ਸੱਚਾ ਢੋਆ, ਫਿਰ ਮਾਲਕ ਦੀ ਮਿਹਰ ਨਾਲ ਸਦਾ ਥਿਰ ਰਹਿਣ ਵਾਲੇ ਮਾਲਕ ਦੀ ਸਦਾ ਥਿਰ ਰਹਿਣ ਵਾਲੀ ਸਿਫਤ ਸਲਾਹ ਦੀ ਫਿਰ ਦਾਤ ਪ੍ਰਾਪਤ ਹੋ ਜਾਂਦੀ ਹੈ। ਤੇਰੀ ਭਗਤ ਵਡਿਆਈ, ਤੇਰੀ ਭਗਤੀ ਤੇਰੀ ਸਿਫਤ ਸਲਾਹ, ਪਾਈ ਨਾਨਕ ਪ੍ਰਭ ਸ਼ਰਣਾਈ। ਸਤਿਗੁਰੂ ਨੇ ਗੁਰੂ ਦੀ ਕਿਰਪਾ ਨਾਲ ਐਸੀ ਕਿਰਪਾ ਕੀਤੀ ਕਿ ਤੇਰੀ ਸ਼ਰਨ ਪ੍ਰਾਪਤ ਹੋਈ। ਸਤਿਗੁਰ ਪੂਰੇ ਭਾਣਾ। ਮਹਾਰਾਜ ਕਹਿੰਦੇ ਜਦੋਂ ਗੁਰੂ ਨੂੰ ਫਿਰ ਚੰਗਾ ਲੱਗਦਾ ਨਾ, ਕੋਈ ਭਾ ਜੇ ਉਹਨੂੰ, ਫਿਰ ਉਹ ਤੇ ਤਰੁੱਠਦਾ ਉਹ ਉਹ ਤੇ ਫਿਰ ਦਇਆ ਕਰਦਾ ਹੈ। ਤਾਂ ਜਪਿਆ ਨਾਮ ਰਮਾਣਾ, ਆਪਣੀ ਮਰਜ਼ੀ ਨਾਲ ਨਹੀਂ, ਤਦੋਂ ਹੀ ਪਰਮਾਤਮਾ ਦਾ ਨਾਮ ਜਪਿਆ ਹੈ। ਭਾਵ ਕਿ ਵੀ ਜੇ ਤੂੰ ਆ ਰਿਹਾ ਹੈ ਗੁਰੂ ਦੇ ਚਰਨਾਂ ਵਿੱਚ, ਤੂੰ ਜਪ ਰਿਹਾ ਹੈ, ਤਾਂ ਤੇਰੇ ਤੇ ਕਿਰਪਾ, ਇਹ ਨਿਸ਼ਾਨੀ ਹੈ ਕਿਰਪਾ ਦੀ। ਆਖੋ ਸਤਨਾਮ। ਗੋਬਿੰਦ ਕਿਰਪਾ ਧਾਰੀ, ਗੋਬਿੰਦ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੇਰੇ ਤੇ ਕਿਰਪਾ ਕੀਤੀ ਹੈ, ਤੂੰ ਸ਼ੁਕਰਾਨਾ ਕਰ। ਪ੍ਰਭ ਰਾਖੀ ਪੈਜ ਹਮਾਰੀ, ਪਰਮਾਤਮਾ ਨੇ ਫਿਰ ਸਾਡੀ ਲਾਜ ਰੱਖੀ। ਫਿਰ ਮੈਨੂੰ ਵਿਖੈ ਜ਼ਹਿਰ ਤੋਂ, ਠਗੌਰੀ ਤੋਂ, ਠੱਗੀ ਤੋਂ, ਚੋਰੀ ਤੋਂ ਮੈਨੂੰ ਬਚਾ ਲਿਆ ਪਰਮਾਤਮਾ ਨੇ, ਮਾਣ ਬਖਸ਼ਿਆ। ਹਰ ਕੇ ਚਰਨ ਸਦਾ ਸੁਖਦਾਈ, ਕਿ ਮਾਲਕ ਦੇ ਚਰਨ ਸਦਾ ਸੁੱਖ ਦੇਣ ਵਾਲੇ ਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤੂੰ ਚਰਨਾਂ ਨਾਲ ਜੁੜ, ਜੇ ਸਦਾ ਸੁੱਖ ਦੇਣ ਵਾਲਾ ਤਾਂ ਪ੍ਰਮਾਤਮਾ ਦਾ ਨਾਮ ਹੈ, ਉਹਦੀ ਸ਼ਰਨ ਹੈ। ਜੋ ਸੁਖ ਕੋ ਚਾਹੈ ਸਦਾ, ਇੱਕ ਦਿਨ ਦਾ ਸੁੱਖ ਨਹੀਂ, ਦੋ ਦਿਨ ਦਾ ਸੁੱਖ ਨਹੀਂ, ਜੇ ਤੂੰ ਸਦਾ ਵਾਸਤੇ ਸੁੱਖ ਚਾਹੁੰਦਾ ਹੈ ਨਾ, ਤਾਂ ਸ਼ਰਨ ਰਾਮ ਕੀ ਲੇ। ਆਖੋ ਸਤਨਾਮ।
ਹਰ ਕੇ ਚਰਨ ਸਦਾ ਸੁਖਦਾਈ, ਕਿ ਪਰਮਾਤਮਾ ਦੇ ਚਰਨ ਸਦਾ ਸੁੱਖ ਦੇਣ ਵਾਲੇ ਹਨ। ਚਰਨ ਨਾ ਛੱਡ ਗੁਰੂ ਜੀ ਦੇ, ਪਕੜ ਕੇ ਰੱਖ। ਫਿਰ ਜੋ ਇੱਛਾ ਹੈ ਸੋਈ ਫਲ ਪਾਵੈ, ਬਿਰਥੀ ਆਸ ਨਾ ਜਾਈ। ਫਿਰ ਜਿਹੜੇ ਮਨੁੱਖ ਹਰੀ ਚਰਨਾਂ ਦਾ ਆਸਰਾ ਲੈਂਦੇ ਐ, ਜੋ ਕੁਝ ਪਰਮਾਤਮਾ ਪਾਸੋਂ ਮੰਗਦੇ ਆ ਉਹ ਫਲ ਪ੍ਰਾਪਤ ਕਰਦੇ ਐ। ਤੇ ਪਰਮਾਤਮਾ ਦੀ ਸਹਾਇਤਾ ਉੱਤੇ ਰੱਖੀ ਕੋਈ ਵੀ ਆਸ ਜਿਹੜੀ ਫਿਰ ਪਰਮਾਤਮਾ ਦੇ ਭਰੋਸੇ ਤੇ ਰੱਖੀ ਕੋਈ ਵੀ ਆਸ ਫਿਰ ਖਾਲੀ ਨਹੀਂ ਜਾਂਦੀ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।